ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਾਲਿਸਤਾਨੀ ਕੱਟੜਪੰਥ ਤੇ ਗਿਰੋਹ ਹਿੰਸਾ ਕੈਨੇਡਾ ਦੇ ਸੁਰੱਖਿਆ ਲਈ ਖਤਰਾ ਅਤੇ ਲੋਕਾਂ ਦੀ ਸੁਰੱਖਿਆ ਤੇ ਭਾਰਤ ਨਾਲ ਦੁੱਲੇ ਸਬੰਧਾਂ ਨੂੰ ਹੈ ਖਤਰਾ। ਇਸ ਵੱਡੀ ਖਬਰ ਆ ਰਹੀ ਹੈ। ਇਸ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਖਾਲਿਸਤਾਨੀ ਕੱਟੜਪੰਥੀ ਤੇ ਗਿਰੋਹ ਸੰਚਾਲਿਤ ਜਬਰਨ ਵਸੂਲੀ ਦੇ ਗੱਠਜੋੜ ਨੂੰ ਦਾ ਸਾਹਮਣਾ ਕਰ ਰਿਹਾ ਹੈ ਅਤੇ ਇਸ ਦੇ ਨਾਲ ਲੋਕਾਂ ਦੀ ਸੁਰੱਖਿਆ, ਫਿਰਕੂ ਵਿਸ਼ਵਾਸ ਦੇ ਭਾਰਤ ਨਾਲ ਦੁਧਲੇ ਸਬੰਧਾਂ ਨਾਲ ਖਤਰਾ ਹੈ। ਹਾਲ ਹੀ ਵਿੱਚ ਭਾਰਤ ਕੰਮ ਕਾਮੇਡੀਅਨ ਕਪਿਲ ਸ਼ਰਮਾ ਨੇ ਕਪਿਲ ਸ਼ਰਮਾ ਨੇ ਉਹਨਾਂ ਦੀ ਪਤਨੀ ਗਿੰਨੀ ਚਤਰਥ ਦੀ ਮਾਲਕੀ ਵਾਲੇ ਸਾਰੇ ਸ਼ਕਤੀ ਕੈਂਪਸ ਫੇਲ੍ਹ ਕਰ ਦਿੱਤੇ ਤੇ ਰਿਪੋਰਟਾਂ ਵਿੱਚ ਇਹ ਜਾਣਕਾਰੀ ਦਿੱਤੀ ਗਈ। ਇਸ ਦੇ ਨਾਲ ਹੀ ਇਹਨਾਂ ਨੇ ਸਭ ਕਿਹਾ ਅਤੇ ਸੱਤ ਅਗਸਤ ਨੂੰ ਹਮਲਾਵਰ ਨੇ ਰੈਸਟੋਰੈਂਟ ਵਿੱਚ ਹਮਲਾ ਕੀਤਾ ਤੇ ਕਪਿਲ ਸ਼ਰਮਾ ਤੇ ਵੀ ਹਮਲਾ ਕੀਤਾ ਗਿਆ। ਇਸ ਦੇ ਨਾਲ ਹੀ ਖਾਲਿਸਤਾਨੀ ਕੱਟੜਪੰਥੀ ਦਾ ਵੱਡਾ ਜਾਇਜ਼ਾ।